ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭੈਣ ਭਰਾਵਾਂ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਆ, ਅਸੀਂ ਅੱਜ APNA FARZ SEWA SOCIETY ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ, ਪੰਜਾਬ ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ ਜੀ ਆਪ ਜੀ ਦੇ ਚਰਨਾਂ ਦੇ ਵਿੱਚ। ਔਰ ਭੈਣ ਭਰਾਵਾਂ ਅੱਗੇ ਬੇਨਤੀ ਆ, ਜਿੱਦਾਂ ਆਪ ਜੀ ਨੂੰ ਪਤਾ APNA FARZ SEWA SOCIETY ਇਸ ਸੰਸਥਾ ਦੇ ਮੁੱਖ ਕੰਮ ਕੀ ਨੇ ਜੀ? ਮੁੱਖ ਕੰਮ ਨੇ ਜਿਹੜੇ ਮਾਨਸਿਕ ਪਰੇਸ਼ਾਨ, ਮੈਂਟਲੀ ਡਿਸਟਰਬ ਸਾਡੇ ਵੀਰ ਭਰਾ ਜਿਹੜੇ ਸੁੱਧ ਬੁੱਧ ਭੁੱਲ ਜਾਂਦੇ ਨੇ, ਉਹਨਾਂ ਦੀ ਸਾਂਭ ਸੰਭਾਲ ਇਹ ਸੰਸਥਾ ਜਿਹੜੀ ਕਰਦੀ ਹੈ ਜੀ। ਇਸ ਟਾਈਮ ਲਚਕਾਣੀ ਪਿੰਡ ਇਸ ਜਗ੍ਹਾ ਦੇ ਵਿੱਚ ਸੰਸਥਾ ਦੇ ਵਿੱਚ 100 ਮੈਂਬਰ ਇਸ ਵਕਤ ਮੌਜੂਦ ਇੱਥੇ ਆਪਣੀ ਜ਼ਿੰਦਗੀ ਦਾ ਆਨੰਦ ਜਿਹੜਾ ਮਾਣ ਰਿਹਾ ਜੀ। ਔਰ ਇਹਨਾਂ 100 ਮੈਂਬਰਾਂ ਤੋਂ ਬਾਅਦ 800 ਦੇ ਕਰੀਬ ਐਸੀਆਂ ਰੱਬੀ ਰੂਹਾਂ ਨੇ ਜਿਨ੍ਹਾਂ ਦੇ ਪੇਰੈਂਟਸ, ਮਾਪੇ, ਭੈਣ ਭਰਾ ਉਹਨਾਂ ਦੀ ਕੇਅਰ ਤਾਂ ਕਰਦੇ ਨੇ, ਪਰ ਉਹਨਾਂ ਦੇ ਘਰ ਦੇ ਵਿੱਚ ਇਲਾਜ ਕਰਾਉਣ ਦਾ ਪੈਸਾ ਨਹੀਂ ਹੁੰਦਾ। ਇਸ ਕਰਕੇ ਉਹ ਇਲਾਜ ਦੀ ਮਦਦ ਜਿਹੜੀ ਸੰਸਥਾ ਤੋਂ ਮੰਗਦੇ ਨੇ। ਇਸ ਕਰਕੇ 800 ਮਰੀਜ਼ ਇੱਥੋਂ ਪਿਛਲੇ 4 ਸਾਲ ਤੋਂ ਲਗਾਤਾਰ ਜਿਹੜੇ ਆਪਣੀ ਦਵਾਈ ਇੱਥੋਂ ਲੈ ਰਹੇ ਨੇ। ਸੰਗਤ ਜੀ, ਦਵਾਈਆਂ ਦੇ ਬਹੁਤ ਵੱਡੇ ਪੱਧਰ ਤੇ ਬਿੱਲ ਜਿਹੜੇ ਸੰਸਥਾ ਦੇ ਬਣਦੇ ਨੇ, ਕਿਉਂਕਿ 800 ਮਰੀਜ਼ ਇੱਥੇ ਦਵਾਈ ਲੈਂਦਾ ਹੋਵੇ, ਆਪ ਜੀ ਨੂੰ ਸੰਗਤ ਨੂੰ ਪਤਾ ਤਾਂ ਕਿੰਨੇ ਹਜ਼ਾਰਾਂ ਦੇ ਬਿੱਲ ਜਿਹੜੇ ਬਣ ਜਾਂਦੇ ਨੇ। ਇਸ ਕਰਕੇ ਸਾਡੀ ਇਸ ਵੀਡੀਓ ਦਾ ਮਕਸਦ ਕੀ ਆ? ਮਕਸਦ ਇਹ ਆ, ਇੱਕ ਤਾਂ ਆਪ ਜੀ ਇਸ ਵੀਡੀਓ ਨੂੰ ਸ਼ੇਅਰ ਕਰ ਦੇਣਾ ਕਿਸੇ ਨਾ ਕਿਸੇ ਭੈਣ ਭਰਾ ਕੋਲੇ, ਜਿਹੜੀਆਂ ਚੰਗੀਆਂ ਰੂਹਾਂ ਕੋਲੇ, ਔਰ ਜਿਹੜੇ ਭੈਣ ਭਰਾ ਸ਼ੇਅਰ ਕਰ ਰਹੇ ਹੋ ਤੁਹਾਡਾ ਵੀ ਓਨਾ ਹੀ ਧੰਨਵਾਦ, ਤੁਸੀਂ ਸ਼ੇਅਰ ਕਰਕੇ ਵੀ ਓਡੀ ਹੀ ਸੇਵਾ ਜਿਹੜੀ ਕਰੋਗੇ। ਇਸ ਵਕਤ ਜਿੱਦਾਂ ਆਪ ਜੀ ਨੂੰ ਪਤਾ ਆਸ਼ਰਮ ਦੇ ਵਿੱਚ ਚੀਜ਼ਾਂ ਦੇ ਰੂਪ ਦੇ ਵਿੱਚ ਜ਼ਿਆਦਾ ਮਦਦ ਸੰਗਤ ਤੋਂ ਲੈਤੀ ਜਾਂਦੀ ਆ। ਜਿੱਦਾਂ ਜਿਹੜੇ ਭੈਣ ਭਰਾ ਸੇਵਾ ਕਰਨਾ ਚਾਹੁੰਦੇ ਨੇ ਉਹ ਕੋਈ ਇੱਟਾਂ ਭੇਜ ਸਕਦੇ ਨੇ, ਕੋਈ ਬਜਰੀ, ਕੋਈ ਸੀਮਿੰਟ, ਸਰੀਏ ਦੀ ਜਾਂ ਜੋ ਵੀ ਚੀਜ਼ਾਂ ਦੀ ਲੋੜ ਹੁੰਦੀ ਹੈ ਜੀ, ਉਹ ਅਸੀਂ ਸੰਗਤ ਦੇ ਚਰਨਾਂ ਦੇ ਵਿੱਚ ਜਿਹੜਾ YouTube, Facebook, Instagram ਦੇ ਰਾਹੀਂ ਸ਼ੇਅਰ ਕਰ ਦਿੰਦੇ ਹਾਂ ਔਰ ਕੋਈ ਨਾ ਕੋਈ ਭੈਣ ਭਰਾ ਸੇਵਾ ਨਿਭਾਉਂਦੇ ਨੇ। ਇਹ ਸੇਵਾ 2019 ਦੇ ਵਿੱਚ ਸ਼ੁਰੂ ਹੋਈ ਤੀ ਸੰਗਤ ਜੀ, ਔਰ ਇਸ ਵਕਤ ਸਾਡੀਆਂ ਮੁੱਢਲੀਆਂ ਲੋੜਾਂ ਨੇ, ਅਸੀਂ 2-3 ਵਾਰ ਪਹਿਲਾਂ ਵੀ ਵੀਡੀਓ ਸ਼ੇਅਰ ਕਰ ਚੁੱਕੇ ਹਾਂ। ਸਾਡੀਆਂ ਜਿਹੜੀਆਂ ਇਸ ਵਕਤ ਦੇ ਬਿੱਲ ਨੇ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਖੜ੍ਹ ਚੁੱਕੇ ਨੇ ਜੀ, ਜਿਹਦੇ ਵਿੱਚੋਂ ਦਵਾਈਆਂ ਦੇ ਕਈ ਲੱਖਾਂ ਰੁਪਏ ਦੇ ਬਿੱਲ ਨੇ। ਅਸੀਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਆਪ ਜੀ ਇਹ ਬਿੱਲ ਸਿੱਧਾ ਮੈਡੀਕਲ ਸਟੋਰ ਤੇ ਆਪਣੇ ਹੱਥੀਂ ਜਾ ਕੇ ਭਰ ਸਕਦੇ ਹੋ। ਔਰ ਉਸ ਤੋਂ ਬਾਅਦ ਆ ਸੰਗਤ ਜੀ, ਜਿਹੜੇ ਬਿਲਡਿੰਗ ਮਟੀਰੀਅਲ ਆ, ਜਿੱਦਾਂ ਕੁਛ ਆਪਾਂ ਸ਼ੈੱਡ ਪਾਏ ਸੀਗੇ ਜੀ, ਉਹ ਸ਼ੈੱਡ ਦੀ ਕਾਫੀ ਵੱਡੀ ਅਮਾਉਂਟ ਆ ਜਿਹੜੀ ਉਹ ਦੁਕਾਨਦਾਰ ਨੂੰ ਦੇਣੀ ਰਹਿੰਦੀ ਆ, ਉਹ ਆਪਾਂ ਨੇ ਸ਼ੈੱਡ ਜਿਹੜਾ, ਇਸ ਕਰਕੇ ਅਸੀਂ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ, ਜਿਹੜੇ ਸ਼ੈੱਡ ਦੇ ਬਿੱਲ ਰਹਿੰਦੇ ਨੇ ਉਹ ਵੀ ਸੰਗਤ ਜ਼ਰੂਰ ਮਦਦ ਕਰੇ। ਪਹਿਲਾਂ ਵੀ ਸੰਗਤ ਨੇ ਬਥੇਰੀ ਮਦਦ ਕੀਤੀ। ਔਰ ਇਸ ਵਕਤ ਇੱਟਾਂ ਦਾ ਵੀ ਬਹੁਤ ਵੱਡੇ ਪੱਧਰ ਤੇ ਬਿੱਲ, ਮਤਲਬ ਇੱਦਾਂ ਹੀ ਜਿਨ੍ਹਾਂ ਨੇ ਰੰਗ ਕੀਤਾ ਉਹਨਾਂ ਨੂੰ ਵੀ ਦਸਵੰਧ ਦੇਣਾ, ਜਿਨ੍ਹਾਂ ਨੇ ਬਿਲਡਿੰਗ ਬਣਾਈ ਲੇਬਰ ਦੀ, ਉਹ ਬਹੁਤ ਵੱਡੇ ਪੱਧਰ ਤੇ ਜਿਹੜੀ ਅਮਾਉਂਟ ਆ, ਅਸੀਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਆਪ ਜੀ ਥੋੜ੍ਹੇ ਚੋਂ ਥੋੜ੍ਹਾ ਕੱਢ ਕੇ ਇਹ ਸਿੱਧਾ ਆਪਣੇ ਹੱਥੀਂ ਹੀ ਸੇਵਾ ਕਰਕੇ ਜਾਣੀ ਆ। ਜਿਹੜੇ ਭੈਣ ਭਰਾ ਵਿਦੇਸ਼ਾਂ ਦੇ ਵਿੱਚ ਨੇ ਉਹ ਆਪਣੀ ਫੈਮਿਲੀ ਦੀ ਡਿਊਟੀ ਲਾਉਣ, ਉਹ ਆਪਣੇ ਕਿਸੇ ਚੰਗੇ ਇਨਸਾਨ ਦੀ ਡਿਊਟੀ ਲਾਉਣ ਜਿਨ੍ਹਾਂ ਤੇ ਉਹਨਾਂ ਨੂੰ ਵਿਸ਼ਵਾਸ ਆ ਵੀ ਉਹ ਇੱਥੇ ਲਚਕਾਣੀ ਪਿੰਡ ਦੇ ਵਿੱਚ ਆ ਕੇ ਇਹ ਜਿਹੜੇ ਬਿੱਲ ਭਰ ਕੇ ਜਾਣ, ਤਾਂ ਜੋ ਆਪਾਂ ਇਸ ਸੇਵਾ ਨੂੰ ਹੋਰ ਵੱਡੇ ਪੱਧਰ ਤੇ ਲਿਜਾ ਸਕੀਏ।
ਇਸ ਵਕਤ 100 ਮੈਂਬਰ। ਔਰ ਪਿੱਛੇ ਆਪ ਜੀ ਇੱਕ ਵੱਡਾ ਹਾਲ ਸੰਗਤ ਜੀ ਦੇਖ ਰਹੇ ਹੋ। ਇਸ ਹਾਲ ਦੇ ਉੱਪਰ ਇੱਕ ਫਲੋਰ ਜਿਹੜਾ ਹੁਣ ਆਪਾਂ ਨੇ ਸ਼ੁਰੂ ਕਰਨਾ, ਇਸ ਫਲੋਰ ਦੇ ਵਿੱਚ 100 ਮੈਂਬਰ ਆਪਣੀ ਜ਼ਿੰਦਗੀ ਦਾ ਆਨੰਦ ਲਊਗਾ। ਆਪ ਜੀ ਆਪਣੇ ਆਪਣੇ ਦਿਲ ਤੇ ਹੱਥ ਰੱਖ ਕੇ ਦੇਖਿਓ ਵੀ ਜਦੋਂ 100 ਮੈਂਬਰ ਦੀ ਜਾਨ ਬਚਣੀ ਆ, ਤਾਂ ਉਹ ਮਤਲਬ ਕਿੱਡੀ ਵੱਡੀ ਪੁੰਨ ਦੀ ਜਿਹੜੀ ਗੱਲ ਹੋ ਜਾਣੀ ਆ। ਔਰ ਅਸੀਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਪਹਿਲਾਂ ਵੀ ਸੰਗਤਾਂ ਨੇ ਬਥੇਰੀ ਸਪੋਰਟ ਕੀਤੀ ਔਰ ਇਸ ਵਕਤ ਵੀ ਸੰਗਤਾਂ ਬਹੁਤ ਸਪੋਰਟ ਕਰ ਰਹੀਆਂ ਨੇ, ਪਰ ਸੰਸਥਾ ਦਾ ਜਿਹੜਾ ਕਾਰਜ ਵੱਡੇ ਪੱਧਰ ਤੇ ਪਹੁੰਚ ਗਿਆ, ਇਸ ਕਰਕੇ ਅੱਜ ਜਿੰਨੀਆਂ ਸੰਗਤਾਂ ਨੇ, ਇਹਦੇ ਨਾਲੋਂ 10 ਗੁਣਾ ਸੰਗਤਾਂ ਵੱਧ ਹੋਣੀਆਂ ਚਾਹੀਦੀਆਂ ਨੇ, ਜਿਹੜੀਆਂ ਰਾਸ਼ਨ 'ਚ ਸਪੋਰਟ ਕਰਨ, ਜਿਹੜੀਆਂ ਬਿਲਡਿੰਗ ਮਟੀਰੀਅਲ 'ਚ ਸਪੋਰਟ ਕਰਨ। ਇਸ ਕਰਕੇ ਆਪ ਜੀ ਆਪਣੇ ਭੈਣ ਭਰਾਵਾਂ ਨੂੰ, ਜਿਹਦੇ ਤੇ ਵੀ ਆਪ ਜੀ ਨੂੰ ਲੱਗਦਾ ਵੀ ਕੋਈ ਸੇਵਾ ਕਰਨ ਵਾਲੀਆਂ ਰੂਹਾਂ, ਉਹਨਾਂ ਨੂੰ ਇਹ ਸ਼ੇਅਰ ਕਰੋ, ਉਹਨਾਂ ਨੂੰ ਦੱਸੋ ਵੀ ਭਾਈ ਲਚਕਾਣੀ ਪਿੰਡ ਦੇ ਵਿੱਚ ਇਸ ਹਾਲ ਦਾ ਜਿਹੜਾ ਮਤਲਬ ਕੰਮ ਸ਼ੁਰੂ ਹੋਣ ਲੱਗਿਆ। ਇਸ ਵਕਤ ਆਪਾਂ ਨੂੰ ਸਰੀਏ ਦੀ ਲੋੜ ਆ। ਜਿਹੜਾ ਸਰੀਆ ਉਹ ਜਦੋਂ ਆਊਗਾ ਤਾਂ ਆਪਣੇ ਪਿੱਲਰ ਖੜ੍ਹੇ ਹੋਣਗੇ, ਫਿਰ ਆਪਣੀ ਬਿਲਡਿੰਗ ਜਿਹੜੀ ਅੱਗੇ ਸ਼ੁਰੂ ਹੋਊਗੀ, ਫਿਰ ਲੈਂਟਰ ਪਊਗਾ। ਇਸ ਕਰਕੇ ਸੰਗਤਾਂ ਸਾਡੇ ਨੰਬਰ ਦੇ ਉੱਪਰ ਸੰਪਰਕ ਕਰਕੇ ਸਾਡੇ ਤੋਂ ਲਿਸਟ ਲੈ ਕੇ ਥੋੜ੍ਹੇ ਚੋਂ ਥੋੜ੍ਹਾ ਕੱਢ ਕੇ ਦਸਵੰਧ ਜ਼ਰੂਰ ਇਸ ਸੇਵਾ ਨੂੰ ਤੁਸੀਂ ਕਰਨਾ, ਤਾਂ ਜੋ ਆਪਣਾ ਹਾਲ ਬਣ ਸਕੇ ਔਰ ਆਪਾਂ ਹੋਰ ਲੋੜਵੰਦ ਬੇਸਹਾਰੇ, ਜਿਨ੍ਹਾਂ ਨੂੰ ਹਰ ਰੋਜ਼ ਜਵਾਬ ਦਿੰਦੇ ਆ, ਜਿਹੜੇ ਬਹੁਤ ਸੀਰੀਅਸ ਮਰੀਜ਼ ਨੇ, ਉਹਨਾਂ ਨੂੰ ਲਿਆ ਕੇ ਉਹਨਾਂ ਦੀ ਸੇਵਾ ਕੀਤੀ ਜਾ ਸਕੇ। ਇਸ ਕਰਕੇ ਆਪ ਜੀ ਦਾ ਧੰਨਵਾਦ, ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਔਰ ਸਾਡੇ ਨੰਬਰ ਸਕਰੀਨ ਦੇ ਉੱਪਰ ਆ ਰਹੇ ਨੇ। ਔਰ ਦੂਜੀ ਸੇਵਾ, ਆਪ ਜੀ ਸਿੱਧਾ ਸੰਸਥਾ ਦੇ ਮੈਂਬਰ ਵੀ ਜ਼ਰੂਰ ਬਣੋ। ਮੈਂਬਰ ਬਣ ਕੇ ਵੀ ਸਿੱਧਾ ਆਪ ਜੀ ਯੋਗਦਾਨ ਜਿਹੜਾ APNA FARZ SEWA SOCIETY ਦੇ ਵਿੱਚ ਪਾ ਸਕਦੇ ਹੋ। ਅਸੀਂ ਇਹ ਆਸ ਕਰਦੇ ਹਾਂ ਤੁਹਾਡੇ ਅੱਗੇ, ਅਸੀਂ ਇਹ ਤੀਜੀ ਵੀਡੀਓ ਜਿਹੜੀ ਸ਼ੇਅਰ ਕੀਤੀ ਆ, ਕਿਉਂਕਿ ਅਸੀਂ ਪਹਿਲਾਂ ਦੋ ਵੀਡੀਓ ਲਾਈਵ ਕੀਤੀਆਂ ਸੀ, ਉਹਦੇ ਵਿੱਚ ਇਹੀ ਸੰਗਤ ਅੱਗੇ ਬੇਨਤੀ ਕੀਤੀ ਸੀ ਵੀ ਸੰਗਤਾਂ ਇਹ ਬਿੱਲ ਜ਼ਰੂਰ ਭਰਨ, ਤਾਂ ਜੋ ਆਪਾਂ ਅੱਗੇ ਹੋਰ ਮਦਦ ਜਿਹੜੀ ਲੋੜਵੰਦਾਂ ਦੀ ਕਰ ਸਕੀਏ। ਪਰ ਕੁਝ ਕੁ ਸੰਗਤਾਂ ਤੱਕ ਇਹ ਵੀਡੀਓ ਪਹੁੰਚੀ ਹੈ, ਵੀਡੀਓ ਹੀ ਨਹੀਂ ਬਹੁਤ ਵੱਡੇ ਪੱਧਰ ਤੇ ਪਹੁੰਚੀ। ਆਪ ਜੀ ਦਿਨ ਦੇ ਵਿੱਚ ਬਹੁਤ ਐਸੀਆਂ ਵੀਡੀਓ ਸ਼ੇਅਰ ਕਰਦੇ ਹੋ, ਪਰ ਕਿਉਂ ਨਾ ਆਪ ਜੀ ਇੱਕ ਸੰਸਥਾ ਦੀ ਵੀਡੀਓ ਨੂੰ ਸ਼ੇਅਰ ਕਰਕੇ ਕਿੱਡਾ ਪੁੰਨ ਦਾ ਕੰਮ ਸੰਗਤ ਜੀ ਹੋਣਾ। ਸੰਗਤਾਂ ਮਦਦ ਜ਼ਰੂਰ ਕਰਨਾ ਚਾਹੁੰਦੀਆਂ ਨੇ, ਪਰ ਉਹਨਾਂ ਤੱਕ ਇਹ ਚੰਗੀ ਵੀਡੀਓ ਹੀ ਨਹੀਂ ਜਾ ਰਹੀ। ਇਸ ਕਰਕੇ ਅਸੀਂ ਪਹਿਲਾਂ ਦੋ ਵੀਡੀਓ ਸ਼ੇਅਰ ਕਰ ਚੁੱਕੇ ਹਾਂ, ਤੀਜੀ ਵੀਡੀਓ ਆ। ਸਾਨੂੰ ਯਕੀਨ ਆ ਵੀ ਤੁਸੀਂ ਚੌਥੀ ਵੀਡੀਓ ਦੀ ਜਿਹੜਾ ਸਮਾਂ ਨਹੀਂ ਆਉਣ ਦਿਓਗੇ। ਤੁਸੀਂ ਇਸ ਘਰ ਦੇ ਵਿੱਚ ਇਹ ਬਿੱਲ ਔਰ ਇਸ ਘਰ ਦੇ ਵਿੱਚ ਮਟੀਰੀਅਲ ਦੀ ਲੋੜ ਆ। ਜਿਹੜੇ ਭੈਣ ਭਰਾ ਘਰਾਂ ਦੇ ਵਿੱਚ ਬੈਠੇ ਨੇ, ਕੋਈ ਸੀਮਿੰਟ ਭੇਜੋ, ਕੋਈ ਰੇਤਾ ਬਜਰੀ ਭੇਜੋ, ਕੋਈ ਸਰੀਆ ਭੇਜੋ, ਤਾਂ ਜੋ ਕੋਈ ਇੱਟਾਂ ਭੇਜੋ, ਤਾਂ ਜੋ ਆਪਾਂ ਉਸ ਹਾਲ ਨੂੰ ਵੀ ਬਣਾ ਲਈਏ ਔਰ ਉਸ ਹਾਲ ਦੇ ਵਿੱਚ ਹੋਰ 100 ਮੈਂਬਰ, 100, 125 ਮੈਂਬਰ ਲਿਆ ਕੇ ਉਹਨਾਂ ਦੀ ਸੇਵਾ ਕਰ ਸਕੀਏ ਜੀ। ਐਦਾਂ ਹੀ ਇਸ ਘਰ ਨੇ ਅੱਗੇ ਅੱਗੇ ਵਧਣਾ। ਔਰ ਇੱਕ ਚੀਜ਼ ਜ਼ਰੂਰ ਧਿਆਨ ਰੱਖੋ, ਜਿਹੜੇ ਭੈਣ ਭਰਾ ਤੁਸੀਂ ਦੇਖ ਰਹੇ ਹੋ ਆਪਣੇ ਆਲੇ ਦੁਆਲੇ, ਤੁਸੀਂ ਕੁਝ ਐਸੇ ਇਨਸਾਨਾਂ ਦੀ ਸਾਨੂੰ ਇਤਲਾਹ ਦਿਓ ਜਿਹੜੇ ਬਹੁਤੇ ਜ਼ਿਆਦਾ ਲੋੜਵੰਦ ਨੇ, ਜਿਨ੍ਹਾਂ ਨੇ 15-15 ਸਾਲ, 10-10 ਸਾਲ ਘਰਾਂ 'ਚ ਨਰਕ ਹੀ ਕੱਟਿਆ, ਜਿਨ੍ਹਾਂ ਨੂੰ ਮਾਵਾਂ ਘਰਾਂ 'ਚ ਸੰਗਲ ਲਾਈ ਬੈਠੀਆਂ ਨੇ, ਜਿਨ੍ਹਾਂ ਦੀਆਂ ਮਾਵਾਂ ਤੜਫ ਤੜਫ ਕੇ ਪਲ ਪਲ ਮਰ ਰਹੀਆਂ ਨੇ। ਆਪਾਂ ਉੱਦਾਂ ਦੀਆਂ ਰੂਹਾਂ ਨੂੰ ਲਿਆ ਕੇ ਇੱਥੇ ਰੱਖਣਾ, ਕਿਉਂਕਿ ਜਿਹੜਾ ਥੋੜ੍ਹਾ ਬਿਮਾਰ ਮਰੀਜ਼ ਹੁੰਦਾ ਜੀ, ਉਹਨੂੰ ਤਾਂ ਆਪਾਂ ਮੈਡੀਸਨ ਸ਼ੁਰੂ ਕਰ ਦਾਂਗੇ। ਮੈਡੀਸਨ ਜਿੱਥੇ 800 ਬੰਦਾ ਲੈ ਰਿਹਾ, ਚਾਹੇ ਉੱਥੇ 1000 ਹੋ ਜੇ, ਚਾਹੇ 2000 ਹੋ ਜੇ, ਗੁਰੂ ਸਾਹਿਬ ਦਾ ਭੰਡਾਰਾ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਐਸੀ ਕਿਰਪਾ ਕਰ ਦੇਣੀ ਆ ਵੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਉਣੀ। ਇਸ ਕਰਕੇ ਆਪ ਜੀ ਦਾ ਧੰਨਵਾਦ, ਤੁਸੀਂ ਹੱਸਦੇ ਵੱਸਦੇ ਰਹਿਣਾ। ਜਿੰਨੀਆਂ ਸੰਗਤਾਂ ਨੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਇੱਥੇ ਇੱਕ ਇੱਕ ਇੱਟ ਭੇਜੀ ਆ, ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ, ਚਾਹੇ ਉਹ ਦਸਵੰਧ ਦੇ ਰੂਪ 'ਚ ਹੋਵੇ, ਚਾਹੇ ਉਹ ਚੀਜ਼ਾਂ ਦੇ ਰੂਪ ਦੇ ਵਿੱਚ ਹੋਵੇ। ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਕੋਠੇ ਤੋਂ ਸੰਗਤ ਨੇ ਅੱਜ ਇੱਥੇ ਤੱਕ ਇਸ ਘਰ ਨੂੰ ਬਣਾਤਾ ਵੀ ਅੱਜ ਇਹ ਸੰਸਥਾ 200 ਬੰਦੇ ਨੂੰ ਸਾਂਭ ਸਕੂਗੀ। ਔਰ ਆਪ ਜੀ ਦਾ ਧੰਨਵਾਦ, ਜਿਹੜੀਆਂ ਸੰਗਤਾਂ ਨੇ ਇੱਥੇ ਤੱਕ ਮਦਦ ਕੀਤੀ, ਦਿਲੋਂ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਅਸੀਂ ਆਸ ਕਰਦੇ ਹਾਂ ਤੁਸੀਂ ਇਹਨੂੰ ਆਪਣੇ ਭੈਣ ਭਰਾਵਾਂ ਤੱਕ ਜ਼ਰੂਰ ਸਾਂਝਾ ਕਰੋਗੇ ਜੀ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਇਹ ਲਚਕਾਣੀ ਪਿੰਡ ਦੇ ਵਿੱਚ ਆਪਣਾ ਫਰਜ਼ ਸੇਵਾ ਸੁਸਾਇਟੀ ਹੈ ਜੀ, ਪਟਿਆਲੇ ਪੰਜਾਬ ਦੇ ਵਿੱਚ। ਔਰ ਜਿਹੜੀਆਂ ਸੰਗਤਾਂ ਅੰਮ੍ਰਿਤਸਰ, ਜਲੰਧਰ, ਲੁਧਿਆਣੇ ਸਾਈਡ ਤੋਂ ਆਉਂਦੀਆਂ ਨੇ, ਉਹਨਾਂ ਨੂੰ ਖੰਨੇ ਤੋਂ ਰਸਤਾ ਮੁੜਦਾ ਜੀ। ਖੰਨੇ ਤੋਂ ਅਮਲੋਹ ਵਾਲੇ ਪਾਸੇ ਨੂੰ, ਅਮਲੋਹ ਤੋਂ ਅੱਗੇ ਭਾਦਸੋਂ, ਭਾਦਸੋਂ ਤੋਂ ਥੋੜ੍ਹੀ ਦੂਰੀ ਦੇ ਉੱਪਰ ਅੱਗੇ ਇਹ ਆਸ਼ਰਮ ਆ ਜੀ। ਰੋਡ ਤੋਂ ਬਿਲਕੁਲ ਨੇੜੇ, ਜਿਹੜਾ ਰੋਡ ਦੇ ਉੱਪਰ ਮਤਲਬ ਆਪਣਾ ਘਰ ਜਿਹੜਾ ਦਿਖਦਾ ਜੀ। ਧੰਨਵਾਦ। ਔਰ ਕੁਛ ਕੋਸ਼ਿਸ਼ ਆ ਵੀ ਜਿਹੜੀਆਂ ਅਗਲੀਆਂ 6 ਮਹੀਨੇ ਤੱਕ ਇਹ ਹਾਲ ਬਣ ਕੇ ਤਿਆਰ ਹੋਵੇ, ਵੀ ਆਪਾਂ ਹੋਰ ਲੋੜਵੰਦਾਂ ਨੂੰ ਲਿਆ ਕੇ ਰੱਖ ਸਕੀਏ। ਸਾਡੀ ਤੁਹਾਡੇ ਅੱਗੇ ਆਸ ਆ, ਕਿਉਂਕਿ ਤੁਸੀਂ ਸਾਡਾ ਪਰਿਵਾਰ ਹੋ, ਸਾਨੂੰ ਜੋ ਵੀ ਲੋੜ ਹੁੰਦੀ ਹੈ ਅਸੀਂ ਤੁਹਾਡੇ ਅੱਗੇ ਹੀ ਸਾਂਝੀ ਕਰ ਸਕਦੇ ਹਾਂ ਜੀ। ਧੰਨਵਾਦ। ਔਰ ਹੱਸਦੇ ਵੱਸਦੇ ਰਹੋ ਔਰ ਆਉਂਦੇ ਜਾਂਦੇ ਇਹਨਾਂ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਓ, ਕਿਉਂਕਿ ਕਈ ਸੰਗਤ ਨੂੰ ਪਤਾ ਨਹੀਂ ਹੁੰਦਾ, ਉਹ ਵੀਡੀਓ ਤਾਂ ਦੇਖ ਲੈਂਦੇ ਨੇ ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਐਕਚੁਅਲ 'ਚ ਉਰੇ ਲੋੜ ਕੀ ਆ। ਜਦੋਂ ਉਹ ਆਉਂਦੇ ਨੇ, ਉਹਨਾਂ ਨੂੰ ਫਿਰ ਪਤਾ ਲੱਗਦਾ ਵੀ ਇਸ ਸੇਵਾ ਦਾ ਜਨਮ ਕਿੱਦਾਂ ਹੋਇਆ ਔਰ ਇਸ ਸੇਵਾ ਦਾ ਅਸੀਂ ਚਾਹੁੰਦੇ ਕੀ ਆ ਔਰ ਉਰੇ ਬਣਾਉਣਾ ਕੀ ਚਾਹੁੰਦੇ ਹਾਂ ਔਰ ਚਾਹੁੰਦੇ ਕੀ ਆ ਪੰਜਾਬ ਦੇ ਵਿੱਚ ਵੀ ਕਿੱਦਾਂ ਦਾ ਭਲਾ ਜਿਹੜਾ ਹੋ ਸਕੇ। ਉਹ ਜਦੋਂ ਸੰਗਤਾਂ ਉਰੇ ਆਉਂਦੀਆਂ ਨੇ ਤਾਂ ਉਹਨਾਂ ਨੂੰ ਫਿਰ ਆ ਕੇ ਪਤਾ ਲੱਗਦਾ, ਕਹਿੰਦੇ ਨੇ ਵੀ ਭਾਈ ਅਸੀਂ ਵੀਡੀਓ ਤਾਂ ਦੇਖਦੇ ਸੀ ਪਰ ਸਾਨੂੰ ਐਡਾ ਨਹੀਂ ਪਤਾ ਸੀ ਵੀ ਉਰੇ ਐਡੀ ਵੱਡੇ ਪੱਧਰ ਤੇ ਲੋੜ ਆ। ਆਪ ਜੀ ਦੇਖੋ ਸੰਗਤ ਜੀ, ਅੱਜ ਉਰੇ ਲੱਖਾਂ ਰੁਪਏ ਦਾ ਖਰਚਾ ਹਰ ਮਹੀਨੇ ਦਾ। ਸਾਡੀ ਆਸ ਤੁਹਾਡੇ ਅੱਗੇ ਹੁੰਦੀ ਆ, ਪਰ ਸਾਡੀ ਆਸ ਵੀ ਚੀਜ਼ਾਂ ਦੇ ਰੂਪ 'ਚ ਹੀ ਹੁੰਦੀ ਆ ਜ਼ਿਆਦਾਤਰ। ਬੇਸ਼ੱਕ ਸੰਗਤਾਂ ਤੋਂ ਦਸਵੰਧ ਦੀ ਮੰਗ ਹੁੰਦੀ ਆ, ਪਰ ਉਹ ਥੋੜ੍ਹੀ ਲੋੜ ਹੁੰਦੀ ਆ ਜੀ, ਜ਼ਿਆਦਾਤਰ ਚੀਜ਼ਾਂ ਦੀ ਮੰਗ ਹੁੰਦੀ ਆ। ਸੰਗਤਾਂ ਇਸ ਚੀਜ਼ ਦੇ ਵਿੱਚ ਜ਼ਰੂਰ ਮਦਦ ਕਰਨ ਜੀ। ਧੰਨਵਾਦ। ਹੱਸਦੇ ਵੱਸਦੇ ਰਹੋ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।